ਹਾਂਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ ਖੇਤੀ ਜੰਕਸ਼ਨ ਦੇ ਉੱਪਰ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਜ਼ਰੂਰ ਦੱਬ ਲਿਓ ਤਾਂ ਜੋ ਵਧੀਆ ਤੋਂ ਵਧੀਆ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲਦੀ ਰਹੇ। ਤੇ ਕਿਸਾਨ ਵੀਰੋ, ਜਿੱਦਾਂ ਤੁਹਾਨੂੰ ਪਤਾ ਹੈ, ਆਪਾਂ ਝੋਨੇ ਦੇ ਉੱਪਰ ਵੀਡੀਓ ਪਾਈ ਸੀਗੀ ਕੱਲ੍ਹ ਸ਼ਾਮੀ, ਤੇ ਉਹਦੇ ਵਿੱਚ ਆਪਾਂ ਤੁਹਾਨੂੰ ਕਿਹਾ ਸੀ ਵੀ ਮੈਂ ਤੁਹਾਨੂੰ ਇੱਕ ਇਹੋ ਜਿਹਾ ਪ੍ਰੋਡਕਟ ਦੱਸਾਂਗਾ ਜਿਹੜਾ ਤੁਹਾਡੀ ਸਪਰੇਅ ਦੇ ਵਿੱਚ ਮਿਕਸ ਹੋ ਕੇ ਕਾਪਰ ਦਾ ਕੰਮ ਕਰੂਗਾ, ਵੀ ਕਾਪਰ ਕਿਹੜਾ ਉਹ। ਤੇ ਉਹ ਕਿਸਾਨ ਵੀਰੋ, ਮੈਂ ਆਪਾਂ ਡੋਡੀ ਰੋਗ ਬਾਰੇ ਤੁਹਾਨੂੰ ਦੱਸਣਾ, ਕਿਉਂਕਿ ਜਿਹੜਾ ਡੋਡੀ ਰੋਗ ਆ, ਦੇਖੋ ਵੀਰੇ, ਇਹ ਤਕਰੀਬਨ ਤਕਰੀਬਨ ਆਪਣਾ ਪੰਜਾਹ ਪਰਸੈਂਟ ਝਾੜ ਵੀ ਘਟਾ ਸਕਦਾ, ਕਿਉਂਕਿ ਜਦੋਂ ਪੱਖਾ ਲੱਗ ਜਾਣਾ ਤਾਂ ਡੋਡੀ ਵਾਲੀ ਸਾਰਾ ਝੋਨਾ ਆਪਣਾ ਬਾਹਰ ਆ ਜਾਣਾ, ਕੁਆਲਿਟੀ ਝੋਨੇ ਦੀ ਖਰਾਬ ਹੋ ਜਾਂਦੀ ਹੈ, ਬੜਾ ਵਾਢੀ ਵੇਲੇ ਬਹੁਤ ਔਖਾ ਹੁੰਦਾ। ਉਹ ਤੋਂ ਕਿਸਾਨ ਵੀਰੋ ਆਪਾਂ ਬਚਣ ਦੇ ਲਈ ਜਿਹੜਾ ਕੋਪਰ ਆ ਸਪਰੇਅ ਦੇ ਵਿੱਚ ਕਰਨਾ ਹੁੰਦਾ ਗਾ, ਪਹਿਲਾਂ ਆਕਸੀਕਲੋਰਾਈਡ ਅਤੇ ਹਾਈਡਰੋਕਸਾਈਡ ਆਪਾਂ ਕਰਦੇ ਰਹਿੰਦੇ ਹੈਗੇ। ਅਤੇ ਇਹ ਕਿਸਾਨ ਵੀਰੋ, ਮੈਂ ਇੱਕ ਪ੍ਰੋਡਕਟ ਮੇਰੇ ਯਾਰ ਦੋਸਤ ਸੀਗਾ ਆਪਣੇ ਪੈਸਟੀਸਾਈਡ 'ਚ ਲੱਗਿਆ ਹੋਇਆ, ਅਤੇ ਉਹਨਾਂ ਨੇ ਆਪਾਂ ਨੂੰ, ਉਹ ਹੈਗੇ ਤਾਂ ਅਦਰ ਕੰਪਨੀ 'ਚ ਨੇ, ਪਰ ਉਹਨਾਂ ਨੇ ਆਪਾਂ ਨੂੰ ਇੱਕ ਪ੍ਰੋਡਕਟ ਦਾ ਜਿਹੜਾ ਜ਼ਿਕਰ ਹੋਇਆ ਸੀਗਾ ਆਪਣਾ, ਉਹਨਾਂ ਨੇ ਕਰਿਆ, ਅਤੇ ਉਹ ਆਪਾਂ ਕਿਸਾਨ ਵੀਰੋ ਪਰਚੇਜ਼ ਕਰਕੇ ਲਿਆ ਕੇ ਆਪਣੇ ਝੋਨੇ ਦੇ ਉੱਪਰ ਟਰਾਇਲ ਲਾਇਆ ਛੇ ਕਿੱਲਿਆਂ ਦੇ ਉੱਪਰ। ਮੱਕੀ ਵਾਲੇ ਵੱਢ ਦੇ ਵਿੱਚ ਆਪਣਾ ਝੋਨਾ ਲੱਗਿਆ ਸੀ ਕਿਸਾਨ ਵੀਰੋ, ਚਾਰ ਏਕੜ ਲੱਗੇ ਹੋਏ ਸੀਗੇ, ਸਾਢੇ ਚਾਰ ਆਪਣੇ ਤੇਈ, ਚੌਵੀ, ਪੱਚੀ ਜੁਲਾਈ ਨੂੰ, ਅਤੇ ਬਾਕੀ ਜਿਹੜਾ ਡੇਢ ਕੁ ਏਕੜ ਰਹਿੰਦਾ ਸੀਗਾ ਉਹ ਲਾਇਆ ਸੀ ਆਪਾਂ ਤਿੰਨ ਅਗਸਤ ਨੂੰ, ਕਿਉਂਕਿ ਕੋਈ ਪ੍ਰੋਬਲਮ ਹੋਣ ਕਰਕੇ ਥੋੜ੍ਹਾ ਲੇਟ ਹੋ ਗਏ। ਅਤੇ ਉਹ ਪਰ ਝੋਨਾ ਆਪਣਾ ਹੁਣ ਉਹ ਇਸ ਟਾਈਮ ਗੋਭ ਦੇ ਵਿੱਚ ਖੜ੍ਹਾ, ਸਾਰਾ ਲੈਣ ਵਾਲਾ ਸੀਗਾ, ਅਤੇ ਆਪਾਂ ਉਹਦੇ 'ਤੇ ਟਰਾਇਲ ਲਾਇਆ ਗਾ। ਨਾਲ ਆਪਾਂ ਕਿਸਾਨ ਵੀਰੋ ਇਹਦੇ ਐਡ ਕਰੀ ਸੀਗੀ ਐਮੀ ਸਟਾਰ ਟੋਪ ਦਾ ਸਾਲਟ, ਨਾਲ ਉਹ ਚੈਸ ਦਾ ਸਾਲਟ, ਅਤੇ ਨਾਲ ਆਪਾਂ ਨੇ ਕਰਿਆ ਸੀਗਾ ਕੋਰਾਜਨ ਦਾ ਸਾਲਟ। ਅਤੇ ਕਿਸਾਨ ਵੀਰੋ, ਪ੍ਰੋਡਕਟ ਕਿਹੜਾ ਸੀਗਾ? ਉਹ ਸੀਗਾ ਕਿਸਾਨ ਵੀਰੋ ਆਪਣਾ ਐਰੀਜ਼ ਐਗਰੋ ਲਿਮਟਿਡ ਵਾਲਿਆਂ ਦਾ ਚਿਲਾਕੋਪ। ਇਹ ਮਾਈਕਰੋ ਨਿਊਟਰੀਐਂਟ ਫਰਟੀਲਾਈਜ਼ਰ ਹੈ ਕਿਸਾਨ ਵੀਰੋ। ਇਹਦੇ 'ਚ ਆਪਾਂ ਨੂੰ ਬਾਰਾਂ ਪਰਸੈਂਟ ਚਲੇਟਡ ਕਾਪਰ ਮਿਲਦਾ। ਇਹ ਜੋ ਚਲੇਟਡ ਫਾਰਮ ਦੇ ਵਿੱਚ ਕਾਪਰ ਮਿਲਦਾ, ਇਹ ਦੂਸਰੇ ਪ੍ਰੋਡਕਟਾਂ ਦੇ ਨਾਲ ਆਪਣਾ ਜਿਹੜਾ ਮੇਲ ਖਾ ਜਾਂਦਾ ਗਾ। ਅਤੇ ਕਿਸਾਨ ਵੀਰੋ, ਇਹਦੀ ਕੋਈ ਜ਼ਿਆਦਾ ਡੋਜ਼ ਨਹੀਂ ਹੈਗੀ, ਕੋਈ ਜ਼ਿਆਦਾ ਇਹਦਾ ਖਰਚਾ ਨਹੀਂ ਹੈਗਾ। ਇਹ ਕਿਸਾਨ ਵੀਰੋ ਤਕਰੀਬਨ ਆਪਾਂ ਨੂੰ ਇੱਕ ਸੌ ਸੱਤਰ ਤੋਂ ਲੈ ਕੇ ਦੋ ਕੁ ਸੌ ਰੁਪਈਏ ਦੇ ਵਿੱਚ ਵਿੱਚ ਮਿਲ ਜਾਂਦਾ ਹੈ ਕਿਸਾਨ ਵੀਰੋ ਆਪਾਂ ਨੂੰ। ਅਤੇ ਇਹਦੀ ਸੌ ਗ੍ਰਾਮ ਕਿਸਾਨ ਵੀਰੋ ਡੋਜ਼ ਆ ਏਕੜ ਦੀ, ਅਤੇ ਇਹ ਢਾਈ ਸੌ ਗ੍ਰਾਮ ਦਾ ਪੈਕਟ ਜੇਕਰ ਆਪਾਂ ਲਿਆਉਣਾ ਤਾਂ ਢਾਈ ਕਿੱਲਿਆਂ ਦੇ ਵਿੱਚ ਪੈ ਜਾਊਗਾ। ਚਾਹੇ ਤੁਸੀਂ ਤਿੰਨ ਦਵਾਈਆਂ ਇਕੱਠੀਆਂ ਕਰਨੀਆਂ ਨੇ, ਚਾਹੇ ਚਾਰ ਕਰਨੀਆਂ ਨੇ, ਉਹਦੇ ਨਾਲ ਤੁਹਾਡੇ ਮਿਕਸ ਹੋ ਜੂ ਇਹ। ਅਤੇ ਸਪਰੇਅ ਕਰਨ ਟਾਈਮ ਕਿਸਾਨ ਵੀਰੋ ਤੁਸੀਂ ਧਿਆਨ ਇਹ ਰੱਖਣਾ ਵੀ ਸਾਰੀਆਂ ਦਵਾਈਆਂ ਦਾ ਅਲੱਗ-ਅਲੱਗ ਘੋਲ ਬਣਾ ਕੇ ਫੇਰ ਪੰਪ ਦੇ ਵਿੱਚ ਇਕੱਠੀਆਂ ਕਰਨੀਆਂ ਨੇ।
ਅਤੇ ਕਿਸਾਨ ਵੀਰੋ, ਇਹਦਾ ਮੈਨੂੰ ਫਾਇਦਾ ਜਾਂ ਨਾ ਫਾਇਦਾ ਮਿਲਣ ਦਾ ਪਤਾ ਲੱਗਣਾ ਆਪਣੇ ਝੋਨਾ ਵੱਢਣ ਵੇਲੇ, ਜਾਂ ਜਿੱਦਾਂ ਆਪਣੇ ਮੁੰਜਰਾਂ ਝੁਕ ਜਾਂਦੀਆਂ ਨੇ, ਆਪਾਂ ਨੂੰ ਪਤਾ ਲੱਗ ਜਾਂਦਾ ਵੀ ਡੋਡੀ ਰੋਗ ਆ ਗਿਆ ਕਿ ਨਾ। ਉਸ ਟਾਈਮ ਮੈਂ ਕਿਸਾਨ ਵੀਰੋ ਤੁਹਾਨੂੰ ਜ਼ਰੂਰ ਦੱਸੂੰਗਾ, ਕਿਉਂਕਿ ਮੈਂ ਵੀ ਇਸ ਦਾ ਟਰਾਇਲ ਹੀ ਲਾਇਆ ਛੇ ਕਿੱਲਿਆਂ ਦੇ ਉੱਪਰ। ਜ਼ਿਆਦਾ ਲੇਟ ਸੀ ਅਤੇ ਆਪਾਂ ਉਹਨਾਂ 'ਤੇ ਫਿਰ ਕੋਪਰ ਦੀ ਸਪਰੇਅ ਨੂੰ ਤਰਜੀਹ ਦਿੱਤੀ ਨਾਲ। ਅਤੇ ਜਿੱਥੇ ਤੱਕ ਮੈਨੂੰ ਵੀਰ ਨੇ ਕਿਹਾ ਵੀ ਇਹਦਾ ਬਹੁਤ ਟੋਪ ਦਾ ਰਿਜ਼ਲਟ ਹੈ, ਵੀ ਨਾਲੇ ਤੁਹਾਡਾ ਸਪਰੇਅ ਦਾ ਖਰਚਾ ਬਚ ਜੂ, ਮਿਹਨਤ ਬਚ ਜੂ, ਵੀ ਨਾਲੇ ਤੁਹਾਨੂੰ ਰਿਜ਼ਲਟ ਓਨਾ ਹੀ ਮਿਲ ਜੂ ਜਿੰਨਾ ਆਮ ਮਿਲਿਆ ਹਾਈਡਰੋਕਸਾਈਡ ਦਾ ਜਾਂ ਦੂਸਰੇ ਦਾ। ਅਤੇ ਖਰਚਾ ਕਿਸਾਨ ਵੀਰੋ ਦਾ ਕੋਈ ਜ਼ਿਆਦਾ ਨਹੀਂ ਹੈਗਾ, ਇੱਕ ਸੌ ਸੱਤਰ ਅੱਸੀ ਰੁਪਏ ਦੀ ਕੋਈ ਗੱਲ ਨਹੀਂ ਹੁੰਦੀ ਜ਼ਿਆਦਾ ਵੱਡੀ। ਪਰ ਜੇਕਰ ਆਪਾਂ ਗੱਲ ਕਰੀਏ ਵੀ ਇਹਦਾ ਰਿਜ਼ਲਟ ਬਹੁਤ ਟੋਪ ਦਾ ਕਹਿੰਦੇ ਨੇ। ਅਤੇ ਇੱਕ ਮੈਨੂੰ ਜ਼ਰੂਰ ਦੱਸਿਓ ਕਮੈਂਟ ਦੇ ਵਿੱਚ ਵੀ ਕਿਹੜੇ ਕਿਹੜੇ ਕਿਸਾਨ ਵੀਰ ਨੇ ਵਰਤਿਆ ਹੋਇਆ, ਕਿਹਨੇ ਇਹ ਇਸ ਟਾਈਮ ਵਰਤਿਆ, ਟਰਾਇਲ ਲਾਇਆ, ਜ਼ਰੂਰ ਦੱਸਿਓ ਮੈਨੂੰ ਕਮੈਂਟ ਦੇ ਵਿੱਚ। ਅਤੇ ਮੇਰਾ ਕਿਸਾਨ ਵੀਰੋ ਵੀਡੀਓ ਪਾਉਣ ਦਾ ਮਕਸਦ ਇਹੀ ਸੀਗਾ ਵੀ ਦੇਖੋ, ਆਪਾਂ ਫਸਲ ਪਾਲਦੇ ਹਾਂ, ਵੀ ਜਦੋਂ ਝੋਨਾ ਆਪਣਾ ਬਾਅਦ ਦੇ ਵਿੱਚ ਇਹ ਹਾਲ ਹੋ ਜਾਂਦਾ, ਫਿਰ ਆਪਾਂ ਨੂੰ ਉਸ ਚੀਜ਼ ਦੀ ਥੋੜ੍ਹੀ ਜਿਹੀ ਮਹਿਸੂਸ ਹੁੰਦਾ ਵੀ ਆਪਾਂ ਇਹ ਚੀਜ਼ ਕਰ ਲੈਂਦੇ। ਪਰ ਮੈਂ ਪਹਿਲਾਂ ਮੰਨ ਕੇ ਚਲੋ ਆਕਸੀਕਲੋਰਾਈਡ ਜਾਂ ਹਾਈਡਰੋਕਸਾਈਡ ਦੀ ਸਪਰੇਅ ਜਿਹੜੀ ਦਿੰਦਾ ਸੀਗਾ ਝੋਨੇ ਦੇ ਉੱਪਰ, ਪਰ ਇਸ ਸਾਲ ਮੈਂ ਇਹਦਾ ਟਰਾਇਲ ਲਾਇਆ ਅਤੇ ਦੇਖਦੇ ਹਾਂ ਕੀ ਬਣਦਾ ਅੱਗੇ ਜਾ ਕੇ। ਪਰ ਮੈਨੂੰ ਰਿਜ਼ਲਟ ਜਿੱਥੇ ਤੱਕ ਉਮੀਦ ਆ ਵੀ ਵਧੀਆ ਮਿਲਣਗੇ, ਕਿਉਂਕਿ ਆਪਾਂ ਨੂੰ ਸਪੈਸ਼ਲ ਰਿਕਮੈਂਡ ਕਰੀ ਹੈ ਇਹ ਚੀਜ਼ ਬੰਦੇ ਨੇ ਵੀ ਤੁਸੀਂ ਵਰਤ ਕੇ ਦੇਖਿਓ। ਅਤੇ ਕਿਸਾਨ ਵੀਰੋ, ਤੁਸੀਂ ਸਕਰੀਨਸ਼ੋਟ ਜ਼ਰੂਰ ਲੈ ਲਿਓ ਇਹ ਚੀਜ਼ ਦਾ ਅਤੇ ਜਾ ਕੇ ਦੁਕਾਨਦਾਰ ਤੋਂ ਲਿਆ ਕੇ ਤੁਸੀਂ ਕਰ ਸਕਦੇ ਹੋ ਜੇਕਰ ਤੁਹਾਨੂੰ ਲੋੜ ਲੱਗਦੀ ਆ, ਕਿਉਂਕਿ ਡੋਡੀ ਰੋਗ ਹਮੇਸ਼ਾ ਉਹ ਝੋਨੇ ਦੇ ਵਿੱਚ ਆਉਂਦਾ ਜਿਹਦਾ ਇੱਕ ਤਾਂ ਝਾੜ ਬਹੁਤ ਜ਼ਿਆਦਾ ਹੁੰਦਾ ਅਤੇ ਇੱਕ 'ਚ ਜਿਹਦੇ 'ਚ ਯੂਰੀਆ ਵਗੈਰਾ ਜ਼ਿਆਦਾ ਆਪਾਂ ਦੇ ਦਿੰਦੇ ਹੈਗੇ। ਕਿਉਂਕਿ ਇਸ ਟਾਈਮ ਇਸ ਵਾਰ ਥੋੜ੍ਹੀ ਜਿਹੀ ਪ੍ਰੋਬਲਮ ਇਹ ਆਈ ਹੈ ਵੀ ਪਹਿਲਾਂ ਝੋਨੇ ਸੀਗੇ ਜਿਹੜੇ ਔੜ ਨਾਲ ਚੱਲੇ ਨਹੀਂ, ਬਾਅਦ ਦੇ ਵਿੱਚ ਮੀਂਹ ਪੈ ਕੇ ਝੋਨੇ ਨੇ ਜਿਹੜੇ ਉਹਨਾਂ ਦਾ ਫਲਾਅ ਬਹੁਤ ਹੋ ਗਿਆ, ਜਿਹਦੇ ਕਰਕੇ ਇਹ ਚੀਜ਼ ਦੀ ਸੰਭਾਵਨਾ ਜਿਹੜੀ ਵੱਧ ਸਕਦੀ ਆ। ਉਹ ਤੋਂ ਪਹਿਲਾਂ ਪਹਿਲਾਂ ਆਪਾਂ ਇਹ ਚੀਜ਼ ਨਾਲ ਹੱਲ ਕਰ ਸਕਦੇ ਹਾਂ। ਅਤੇ ਕਰ ਤਾਂ ਤੁਸੀਂ ਗਲੀਲੀਓ ਵੀ ਵੀ ਕਰ ਸਕਦੇ ਹੋ, ਨਟੀਵੋ ਵੀ ਕਰ ਸਕਦੇ ਹੋ, ਡੇਢ ਸੌ ਗ੍ਰਾਮ ਤੱਕ ਉਹਦੀ ਡੋਜ਼ ਪਾ ਕੇ। ਪਰ ਮੈਨੂੰ ਇਹ ਚੀਜ਼ ਬੈਸਟ ਲੱਗੀ ਕਿਉਂਕਿ ਸਪੈਸ਼ਲ ਕੋਪਰ ਕੰਟੈਂਟ ਆ, ਕੋਪਰ ਕੰਟੈਂਟ ਦਾ ਰਿਜ਼ਲਟ ਬੈਟਰ ਮਿਲਦਾ ਆਪਾਂ ਨੂੰ ਹਮੇਸ਼ਾ। ਉਮੀਦ ਆ ਕਿਸਾਨ ਵੀਰੋ ਜਿਹੜੀ ਆਪਾਂ ਤੁਹਾਡੇ ਨਾਲ ਇਹ ਗੱਲਬਾਤ ਕਰੀ ਆ ਸਾਰੀ ਵਧੀਆ ਲੱਗੀ ਹੋਈ ਹੋਵੇਗੀ ਹੋਵੇਗੀ ਤੁਹਾਨੂੰ, ਅਤੇ ਇਸੇ ਤਰ੍ਹਾਂ ਆਪਾਂ ਵਧੀਆ ਵਧੀਆ ਜਾਣਕਾਰੀਆਂ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਅਤੇ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਵੀ ਕਿਹੜੇ ਕਿਸਾਨ ਵੀਰ ਨੇ ਇਹ ਚੀਜ਼ ਆ ਜਿਹੜੀ ਵਰਤੀ ਹੋਈ ਆ। ਧੰਨਵਾਦ।